8 ਵੱਜ ਗਏ ਜੀ ਸਵੇਰ ਦੇ ਤੇ ਸਮਾਂ ਹੁਣ ਜਾਣ ਦਾ। ਮੰਨ ਲਓ ਵੀ ਬੈਗ ਆਪਣੇ, ਕਿਉਂਕਿ ਸਫ਼ਰ ਹੈ ਲੰਬਾ, 9 ਤੋਂ 9.5 ਘੰਟੇ ਦਾ। ਚੱਲ ਵੀ ਗਗਨੇ, ਕਰ ਤਿਆਰੀ ਛੇਤੀ। ਹਾਂ ਵੀ, ਤੇਰੀ ਚੀਲ ਤਿਆਰ ਹੈ? ਚੀਲ ਵੀ ਹੈ ਵਾਕਈ। ਚੀਲ ਕੀ ਫੋਟੋ ਵੀ ਹੈ ਛਪਾਈ ਵੀ। ਬਾਜ ਨਾਮ ਹੈ ਚੀਲ। ਸਭ ਤੋਂ ਅੱਗੇ ਆਹ ਬੰਦਾ ਜਦ ਖਿੱਚਾ ਇਹਨੂੰ। ਲਿਓ ਜੀ, ਹੋ ਗਏ ਰੈਡੀ ਤੇ ਬੰਦੇ ਵੀ ਰੈਡੀ ਤੇ ਆਪਾਂ ਜੈਕਟ ਵੀ ਅੱਜ ਪਾਈ ਹੈ, ਗਰਮੀ ਕਰਕੇ ਬੁਰਾ ਹਾਲ ਸੀ। ਹੁਣ ਚੱਲਦੇ ਆਂ। ਗਲਵਜ਼ ਵੀ ਨਹੀਂ ਪਾਏ ਉਦਣ ਦੇ, ਗਰਮੀ ਨੇ ਫੂਕੇ ਪਏ ਸੀ। ਗਰਮੀ ਹਲੇ ਹੈ ਇੱਥੇ ਹੀ ਬਹੁਤ ਹੈ। ਮਹਾਰਾਜ ਸਤਨਾਮ ਸ਼੍ਰੀ ਵਾਹਿਗੁਰੂ, ਯਾਤਰਾ ਨੂੰ ਸਫਲ ਕਰੀਂ ਮਹਾਰਾਜ, ਅੰਗ ਸੰਗ ਰਹੀਂ ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਦਾ ਸਫ਼ਰ ਵੀ ਬਹੁਤ ਲੰਬਾ ਜੀ, 9 ਤੋਂ 9.5 ਘੰਟੇ ਦਾ ਸਫ਼ਰ ਹੈ ਜਿਹੜਾ ਅੱਜ ਆਪਾਂ ਲਾ ਲਓ ਤੁਸੀਂ ਵੀ ਕਵਰ ਕਰਨਾ। ਕਰਨ ਪ੍ਰਯਾਗ ਪਹੁੰਚ ਜਾਂਗੇ ਜਾਂ ਕਰਨ ਪ੍ਰਯਾਗ ਜੇ ਥੋੜ੍ਹਾ ਜਿਹਾ ਪਹਿਲਾਂ ਹੋ ਟੱਪ ਜਾਂਗੇ ਤੇ ਕੱਲ੍ਹ ਫਿਰ ਟਾਈਮ ਨਾਲ ਪਹੁੰਚ ਜਾਂਗੇ ਗੋਬਿੰਦ ਧਾਮ। ਪਰਸੋਂ ਕਰ ਦਾਂਗੇ ਚੜ੍ਹਾਈ ਸ਼ੁਰੂ। ਬੰਦੇ ਆਪਣੇ ਚਲੇ ਗਏ, ਆਪਾਂ ਰਹਿ ਗਏ ਪਿੱਛੇ। ਚਲੋ ਬਈ, ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਬੰਦਿਆਂ ਚੱਲੇ। ਫਿਲਹਾਲ ਦੀ ਘੜੀ ਤਾਂ ਨਾ ਇੱਥੇ ਵੀ ਹਲੇ ਜਾਕਟ 'ਚ ਗਰਮੀ ਬਹੁਤ ਲੱਗ ਰਹੀ ਹੈ, ਪਰ ਓਨੀ ਨਹੀਂ ਜਿੰਨੀ ਲਾ ਲਓ ਤੁਸੀਂ ਰਸਤੇ 'ਚ ਸੀ ਹੁਣ ਤੱਕ। ਹੁਣ ਤਾਂ ਫਿਰ ਵੀ ਰਾਤ ਮੀਂਹ ਪਿਆ ਹੋਇਆ ਇੱਥੇ, ਤੇ ਮੀਂਹ ਦਾ ਫਲ ਕਹਿੰਦੇ ਪਈ ਜਾਂਦਾ ਪਹਾੜੀ ਤੇ ਨਾ। ਚਲੋ ਭਾਈ ਚਲੋ। ਤੇ ਆਪਣਾ ਨਿਸ਼ਾਨ ਸਾਹਿਬ ਜਿਹੜਾ ਪਿੱਛੇ ਲੱਗਿਆ ਹੋਇਆ, ਲੱਗਿਆ ਹੋਇਆ ਉੱਚਾ ਸੋਹਣਾ ਬਹੁਤ ਲੱਗਦਾ ਦੇਖਣ 'ਚ, ਹਰੇਕ ਬੰਦਾ ਕਹਿੰਦਾ ਇਸ ਚੀਜ਼ ਨੂੰ। ਕੱਲ੍ਹ ਬਾਈ ਵੀ ਕਹਿੰਦੇ ਸੀ ਜਾਂ ਨਾਨਕ ਮੱਤੇ ਤੋਂ ਤੁਰਿਆ ਵੀ ਨਿਸ਼ਾਨ ਸਾਹਿਬ ਭਾਈ ਬਹੁਤ ਵਧੀਆ ਲੱਗ ਰਿਹਾ। ਚੜ੍ਹਾਈ ਦੇਖੋ ਇੱਕ ਵਾਰੀ, ਬਚ ਕੇ, ਬਚ ਕੇ, ਬਚ ਕੇ। ਇਹ ਫਾਇਦਾ ਹੁੰਦਾ ਮੋਟਰਸਾਈਕਲ ਦਾ, ਗੱਡੀ 'ਚ ਤੰਗ ਹੋ ਜਾਂਦੇ ਕਿਉਂਕਿ ਤੁਸੀਂ ਉਹ ਕੰਮ ਵਾਲੇ ਲੱਗਦੇ ਆ ਜੀ ਮੈਨੂੰ ਇੱਥੇ, ਜਿਹੜੇ ਠੇਕਾ ਠੁਕਾ ਲੈਂਦੇ ਨੇ ਸੜਕਾਂ ਦਾ।
ਸੜਕ ਵੈਸੇ ਫਿਲਹਾਲ ਦੀ ਘੜੀ ਤਾਂ ਵਧੀਆ ਬਣੀ ਹੋਈ ਆ, ਅੱਗੇ ਪਤਾ ਨਹੀਂ ਕੀ ਹਾਲ ਬਣੂਗਾ। ਹੈ ਸ਼ਾਂਤ ਹੈ ਹੁਣ ਤੱਕ ਆਪਾਂ ਨੂੰ, ਸਾਨੂੰ ਲਾ ਲਓ ਇੱਕ ਤੁਸੀਂ ਨਾ ਕੋਈ ਮੋਟਰਸਾਈਕਲ ਨਾ ਕਾਰ ਨੇ ਤਾਂ ਕੀ ਮਿਲਣਾ, ਸਿਰਫ ਉਹ ਰਸਤੇ ਤੁਹਾਨੂੰ ਦਿਖਾਇਆ ਟਰੈਕਟਰ ਖੜਿਆ ਹੋਇਆ ਸੀ ਇੱਕ ਲਾਸਟ ਬੈਸ, ਹੋਰ ਕੁਝ ਨਹੀਂ ਖੜਿਆ ਹੋਇਆ ਸੀ। ਤੇ ਉਹ ਤੋਂ ਇਲਾਵਾ ਸਾਨੂੰ ਮਤਲਬ ਰਸਤੇ 'ਚ ਹੋਰ ਕੁਝ ਨਹੀਂ ਮਿਲਿਆ, ਨਾ ਦੁਕਾਨ ਮਿਲੀ ਕੋਈ, ਨਾ ਕੁਝ ਵੀ ਨਹੀਂ। ਸਿਰਫ ਰਸਤੇ 'ਚ ਥੋੜੀ ਬਹੁਤੀ ਗਾਇਆਂ ਤੇ ਬਲਦ ਜ਼ਰੂਰ ਮਿਲਦੇ ਨੇ, ਹੋਰ ਕੁਝ ਨਹੀਂ।
ਇਹ ਆ ਕੇ ਰੁਕੇ ਜੀ ਆਪਾਂ ਇੱਥੇ, ਜਗ੍ਹਾ ਦਾ ਤਾਂ ਨਹੀਂ ਪਤਾ ਕੌਣ ਸੀ ਜਗ੍ਹਾ ਇਹ। ਬਿਲਕੁਲ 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 ਰੁਕੇ ਜੀ ਆਪਾਂ ਆ ਕੇ। ਤੇ ਰੁਕਣ ਦਾ ਮੇਨ ਕਾਰਨ ਸ਼ਾਇਦ ਤੁਹਾਨੂੰ ਪਤਾ ਹੀ ਨਹੀਂ ਦਿਖ ਰਿਹਾ ਕੈਮਰੇ 'ਚ। ਉਹ ਸਾਹਮਣੇ ਦੇਖੋ ਧੂੰਆਂ ਜਿੰਨਾ ਵੀ ਸਾਰਾ ਉੱਡ ਗਿਆ ਨਾ, ਧੂੰਆਂ ਸੋਰੀ ਬੱਦਲ, ਆਹ ਦੇਖੋ ਭਾਂਫ ਜੀ ਬਣ ਕੇ। ਮੌਸਮ ਦੇਖੋ ਕਿੰਨਾ ਵਧੀਆ ਹੋਇਆ ਹੋਇਆ। ਆਪਣੇ ਤਾਂ ਗਰਮੀ 'ਚ ਬੁਰਾ ਹਾਲ ਹੋਇਆ ਪਿਆ ਸਾਰਿਆਂ ਦਾ, ਇਹ ਤਾਂ ਆਨੰਦ ਹੀ ਆਨੰਦ, ਸਵਰਗ ਬਿਲਕੁਲ। ਟਾਵਰ ਵੀ ਲੱਗੇ ਹੋਏ ਨੇ, ਪਰ ਇਹ ਦੇਖ ਲਓ ਤੁਸੀਂ ਵੀ
ਜਿਹੜੇ ਨਾ ਬੱਦਲ ਇਸ ਥਾਂ ਦੇਖੋ ਟਾਵਰ ਵੀ ਕਲੀਅਰ ਹੋ ਗਏ ਹੁਣ, ਤੇ ਉਹ ਚਲੇ ਗਏ ਬੱਦਲ ਸਾਰੇ ਉਧਰ ਦੂਜੇ ਪਹਾੜ ਦੇ ਵੱਲ ਨੂੰ। ਜਦ ਹਵਾ ਦਾ ਰੁੱਖ ਹੋ ਗਿਆ ਇਹ ਪਤਾ ਨਹੀਂ। ਚਲੋ ਚੱਲਦੇ ਆਂ, ਬਹੁਤਾ ਸਮਾਂ ਆਪਣੇ ਬੰਦੇ ਅੱਗੇ ਨੇ, ਇਹ ਰਸਤਾ ਮੇਰੇ ਵਾਸਤੇ ਅਣਜਾਣ ਹੈ। ਤੇ ਜਦ ਆਪਾਂ ਕਰਨ ਪ੍ਰਯਾਗ ਚਲੇ ਗਏ, ਉਹ ਤੋਂ ਬਾਅਦ ਆਪਾਂ ਉੱਥੇ ਹੇਮਕੁੰਟ ਸਾਹਿਬ ਕਈ ਵਾਰੀ ਜਾਏ ਆ ਉਸ ਰਸਤੇ ਤੇ, ਉੱਥੇ ਦਿੱਕਤ ਨਹੀਂ ਆਣੀ, ਇੱਥੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਆਪਾਂ ਨੂੰ, ਆਪਾਂ ਪ੍ਰੋਪਰ ਰੁਕ ਨਹੀਂ ਰਹੇ। ਵੈਸੇ ਤਾਂ ਬੰਦੇ ਦਾ ਕੋਈ ਕਿਸੇ ਬੰਦੇ ਦਾ ਹੁਣ ਵੀ ਰੁੱਕ ਕੇ ਕਹਿੰਦੇ ਸੀ ਵੀ ਰੁਕ ਜੇ, ਮੈਂ ਕਹਿੰਦਾ ਵੀ ਥੋੜਾ ਚੱਲੋ ਤੁਸੀਂ ਚਲੋ, ਮੈਂ ਆ ਗਿਆ ਰਲ ਲੈਂਦਾ ਤੁਹਾਨੂੰ ਨਾਲੇ। ਤਾਂ ਗੱਡੀ ਨਿਕਲੀ ਆ ਜੀ ਦੂਜੀ 10 ਤੋਂ 15 ਕਿਲੋਮੀਟਰ ਦੇ ਵਿੱਚ ਵਿੱਚ ਹੁਣ ਨਿਕਲੀ ਆ। ਜੇ ਕੈਮਰੇ 'ਚ ਆਈ ਹੋਣੀ, ਮੈਂ ਥੋੜਾ ਜਿਹਾ ਪਤਾ ਨਹੀਂ ਲੇਟ ਹੋ ਗਿਆ ਚਲਾਉਣ 'ਚ ਕੈਮਰਾ, ਤੇ ਮੋੜ ਸੀ ਸਾਹਮਣੇ, ਪਰ ਰਸਤਾ ਸੁਨਸਾਨ ਬਿਲਕੁਲ, ਪਰ ਆਨੰਦ ਬਹੁਤ ਆ ਰਿਹਾ ਮੋਟਰਸਾਈਕਲ ਚਲਾਉਣ ਦਾ, ਕਿਉਂ ਨਾ ਪਿੱਛੋਂ ਹੋਰਨ ਨਾ ਅੱਗੋਂ ਕੋਈ ਦਿੱਕਤ। ਬਿਲਕੁਲ ਪਹਾੜ ਦੀ ਚੋਟੀ ਤੇ ਆ ਗਏ ਜੀ। ਤੇ ਇਹ ਨਾ ਲਾਲ ਲਾਲ ਨਾ ਜਿਹੜਾ ਤੁਹਾਨੂੰ ਦਿਖ ਰਿਹਾ ਲਾਲ ਲਾਲ ਜਿਹਾ, ਇਹ ਦਰਖਤਾਂ ਦੇ ਗਿਰਿਆ ਉੱਪਰ ਤੋਂ, ਪਤਾ ਨਹੀਂ ਹੈ ਕੀ ਚੀਜ਼ ਹੈ। ਪਿੱਛੇ ਕਹਿੰਦਾ ਦੇਖਿਆ ਇਹਨੂੰ ਇਕੱਠਾ ਕਰ ਰਹੇ ਸੀ, ਇਹ ਪਤਾ ਨਹੀਂ ਬਣਾ ਇਹਦਾ ਮਤਲਬ ਜਾਨਵਰਾਂ ਵਾਸਤੇ ਇਕੱਠਾ ਕਰ ਰਹੇ ਨੇ ਜਾਂ ਕਾਸ ਵਾਸਤੇ, ਇਸ ਗੱਲ ਦਾ ਨਹੀਂ ਪਤਾ। ਜੇ ਹੁਣ ਅੱਗੇ ਆਏ ਨਾ ਪੁੱਛਾਂਗੇ ਜ਼ਰੂਰ ਉਹਨਾਂ ਨੂੰ ਵੀ ਇਹਦਾ ਕਰਨਾ ਕੀ ਆ ਉਹਨਾਂ ਨੇ। ਤੇ ਜਦ ਆਪਾਂ ਚੱਲੇ ਆਪਾਂ ਨੂੰ ਸਿਰਫ ਇੱਕ ਸ਼ਹਿਰ ਆਇਆ, ਉਹ ਵੀ ਛੋਟਾ ਜਿਹਾ, ਉਹ ਤੋਂ ਬਾਅਦ ਨਹੀਂ। ਪਰ ਹੁਣ ਆਪਾਂ ਬਿਲਕੁਲ ਪਹਾੜ ਦੀ ਚੋਟੀ ਦੇ ਉੱਪਰ ਹੈ, ਉਚਾਈ ਤੇ ਆਨੰਦ ਆ ਰਿਹਾ ਜੀ ਬਹੁਤ ਜ਼ਿਆਦਾ। ਕਿਉਂ ਜਿਹੜਾ ਵਿਊ ਹੈ ਨਾ ਉਹ ਚੈੱਕ ਕਰੋ ਇੱਕ ਵਾਰੀ ਤੁਸੀਂ।
ਹਲੇ ਤਾਂ ਚੜਾਈ ਚੜ ਰਹੇ ਆ ਉੱਪਰ ਪਹਾੜ ਦੀ। ਇਦਾਂ ਫਿਰ ਤਰਾਈ ਹੋ ਜੂਗੀ, ਕਦੇ ਚੜਾਈ ਹੋ ਜੂਗੀ, ਤਾਂ ਚੱਲਦੇ ਰਹਿਣਾ ਹੁਣ ਪਹਾੜਾਂ ਤੇ। ਕਦੇ ਉੱਤੇ ਚੜ ਗਏ, ਕਦੇ ਪਹਾੜ ਤੋਂ ਥੱਲੇ ਆ ਗਏ, ਇਹ ਚੱਲਦਾ ਹੀ ਰਹਿਣਾ ਹੁਣ ਕੰਮ। ਉਹ ਸਾਹਮਣੇ ਆਪਣਾ ਮੁੰਡਾ ਵੀਡੀਓ ਬਣਾ ਰਿਹਾ ਮੋਟਰਸਾਈਕਲ ਤੇ। ਹੁਣ ਤਾਂ ਠੰਡਕ ਵੀ ਮਹਿਸੂਸ ਲੱਗੀ ਹੁਣ, ਵਧੀਆ ਕਰਿਆ ਜੈਕਟ ਪਾ ਲਈ। ਮਤਲਬ ਇੰਨੀ ਜ਼ਿਆਦਾ ਨਹੀਂ, ਪਰ ਪਤਾ ਲੱਗ ਰਿਹਾ ਠੰਡ ਦਾ।
ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼। ਖੜੇ ਆ ਜੀ ਅੱਗੇ ਖੇਤੀ ਖਾਨ। ਖੇਤੀ ਖਾਨ ਤੇ ਇਹ ਰੇਲਿੰਗਾਂ ਇੱਥੇ ਜਿਹੜੀ ਉਹ ਸਾਹਮਣੇ ਲੱਗੀਆਂ ਹੋਈਆਂ ਨੇ, ਉਹ ਸਾਹਮਣੇ ਰੇਲਿੰਗਾਂ ਲੱਗੀਆਂ ਹੋਈਆਂ ਨਾ ਇਹ ਵਾਲੀਆਂ। ਠੰਡ ਹੈ ਬਹੁਤ ਜ਼ਿਆਦਾ, ਨਟ ਪਰ ਗਰਮ ਪਏ ਨੇ, ਕੱਡੇ ਕੱਡੇ ਨਟ ਪਏ ਗਰਮ ਨੇ। ਪਹਾੜੀ ਕੁੱਤੇ ਕੋ ਪਤੰਦਰ, ਅੱਛਾ ਬੰਨਿਆ ਹੋਇਆ ਤਾਂ ਹੀ ਭੌਂਕੀ ਜਾਂਦਾ। ਇੱਕ ਅੱਗੇ ਬੰਨੇ ਵੇ ਕਾਫੀ ਯਾਰ ਬੰਦੇ ਨੇ। ਉਹ ਦੇਖੋ, ਇੱਕ ਇਹ ਬੰਨਿਆ, ਇੱਕ ਉਹ ਅੰਦਰ, ਵਧੀਆ ਬਣਾਇਆ ਉਹਨਾਂ ਦਾ। ਨਹੀਂ ਬਾਈ, ਮੈਂ ਨਹੀਂ ਖੋਲ ਸਕਦਾ, ਮੈਨੂੰ ਹੀ ਵੱਢ ਲੈਣਾ ਤੂੰ। ਬਣਾਇਆ ਵਾ ਵਧੀਆ ਬੰਦੇ ਨੇ। ਉਹ ਸਾਹਮਣੇ ਝੰਡੀਆਂ ਝੁੰਡੀਆਂ ਲਾ ਕੇ, ਜਾ ਕੇ ਆਉਂਦੇ ਆ ਇੱਕ ਵਾਰੀ। ਆ ਕੇਬਲਾਂ ਵੀ ਪਈਆਂ ਸਾਹਮਣੇ, ਦੇਖੋ ਵੀ ਇੱਕ ਵਾਰੀ। ਵਾਹ ਵਾਹ ਵਾਹ, ਰੰਗ ਕੁਦਰਤ ਦੇ। ਬਾਕੀ ਬਾਈਆਂ ਨੇ ਦੂਏ ਨੇ ਆਪਣੀ ਮੈਗੀ ਕਰਾਈ ਹੈ, ਆਪਾਂ ਨਹੀਂ, ਆਪਾਂ ਕਿਹਾ ਭਾਈ ਸਿੰਪਲ ਰੋਟੀ, ਕਿਹੜਾ ਮੈਦਾ ਭਰੀ ਜਾਊਗਾ ਹੁਣ ਪੇਟ 'ਚ ਯਾਰ। ਵੈਸੇ ਕੀ ਜਾਂਦੇ ਨੇ ਲੋਕ ਵੀ ਜਿਹੜੇ ਪਹਾੜਾਂ 'ਚ ਆ ਕੇ ਮੈਗੀ ਨਹੀਂ ਖਾਧੀ, ਕੁਝ ਨਹੀਂ ਖਾਧਾ, ਮੈਦਾ ਹੀ ਭਰਨਾ ਪੇਟ 'ਚ। ਕਾ ਬਾਈ ਨੂੰ ਕਿਹਾ ਸਿੰਪਲ ਜੇ ਭਾਈ ਆ ਤਾਂ ਰੋਟੀ ਦੇ ਦੇ, ਨਹੀਂ ਫਿਰ ਅੱਗੇ ਰਾਸਤੇ ਕਿਤੇ ਫਰੂਟ ਛਕ ਲੈਂਦੇ। ਚੜ੍ਹ ਤਾਂ ਇਹ ਇਕੱਲੇ ਜਣੇ, ਚੜ੍ਹਾਈ ਵੀ ਬਹੁਤ ਹੈ, ਅੱਗੇ ਵੀ ਨਾ ਜਾਨਵਰ ਹੋਵੇ ਕੋਈ ਕਿਤੇ। ਨਹੀਂ, ਚਾਹ ਚੂ ਦੇ ਕੱਪ ਤਾਂ ਬਹੁਤ ਪਏ ਨੇ ਗਿਰੇ ਹੋਏ। ਹਾ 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 ਹਾ, ਆਨੰਦ ਹੀ ਆਨੰਦ, ਬਿਲਕੁਲ। ਉਹ ਸਾਹਮਣੇ ਮਕਾਨ ਵੀ ਬਣਿਆ ਹੋਇਆ, ਸਤਬਾਈ ਦਾ ਹੀ ਹੋਵੇ। ਵਾਹ ਜੀ ਵਾਹ, ਕਹਿੰਦੇ ਨੇ ਅਤੀ ਸੁੰਦਰ, ਬਿਲਕੁਲ। ਅਸਲ 'ਚ ਸਕੂਨ ਦੇਣ ਵਾਲੀ ਜਗ੍ਹਾ ਅਸਲ, ਜੇ ਆਪਾਂ ਕਹਿ ਸਕੀਏ, ਹੈ ਨਾ। ਤੇ ਟੌਪ ਤੇ ਆ ਕੇ ਥੋੜਾ ਸਾਹ ਵੀ ਚੜ ਗਿਆ, ਕੋਈ ਚੜ੍ਹਾਈ ਸੀ ਕਾਫੀ ਤੇਜ਼, ਦੌੜ ਕੇ ਆਇਆ। ਤੇ ਫਿਲਹਾਲ ਆਨੰਦ ਆ ਰਿਹਾ। ਬੰਦੇ ਵੀ ਸ਼ਾਇਦ ਆਗੇ ਪਿੱਛੇ ਪਹਿਲਾਂ ਇੱਕ ਵਾਰ ਤਾਂ ਨਾਂਹ ਨੁੱਕਰ ਜੀ ਕਰ ਗਏ ਸੀ, ਪਰ ਮੈਨੂੰ ਚੜ੍ਹਦਾ ਦੇਖ ਕੇ ਵੀ ਤੁਰ ਪਏ। ਬਹੁਤ ਆਨੰਦ ਵਾਲੀ ਜਗ੍ਹਾ ਯਾਰ, ਸਕੂਨ ਵਾਲੀ। ਬੰਦੇ ਆਪਣੇ ਉਹ ਰੁਕ ਗਏ ਪਿੱਛੇ ਹੀ, ਉੱਪਰ ਨਹੀਂ ਆਏ।
ਆ ਜਾਓ ਉੱਪਰ ਆ ਜਾਓ। ਆ ਗਿਆ, ਦੇਖੋ ਇਸ ਸਾਈਡ ਕਿਆ ਵਧੀਆ ਚੀਜ਼ ਹੈ। ਆ ਜਾ ਆ ਜਾ ਆ ਜਾ ਆ ਜਾ। ਇਹ ਬੰਦਾ ਬਹੁਤ ਦੂਰ ਤੋਂ ਦੌੜਦਾ, ਕਹਿੰਦਾ ਵੀਡੀਓ ਬਣਾ ਇਹ ਵੀ ਮੈਂ ਬਹੁਤ। ਆ ਜਾ ਆ ਜਾ, ਜ਼ੋਰ ਮਾਰਦਾ ਆ। ਆ ਜਾ, ਮੋਮੈਂਟ ਦਵਾਂ ਹੁਣੇ ਤੈਨੂੰ। ਲੈ ਜੀ, ਦਿਹਾੜ ਦੀ ਬੰਦੇ ਨੇ ਮੈਗੀ, ਆਪਾਂ ਮੰਗਾਈ ਰੋਟੀ।
ਆਪਾਂ ਪੀ ਕੱਲੀ ਚਾਹ।
ਜਿਹੜੇ ਪਰਾਂਠੇ ਯਾਰੇ ਚਾਰ ਉਹ ਆਲੂ ਵਾਲੇ।
ਉਹ ਮੇਰੇ।
ਵੈਸੇ ਵੀ ਪ੍ਰਸਾਦਾ ਛਕ ਲਿਆ ਜੀ ਆਪਾਂ। ਇੱਥੇ ਖੜੇ ਜੀ, ਕੋਈ ਕਮਲੀ ਕੁਮਲੀ ਹੈ ਨਾਮ ਤੋਂ ਰੈਸਟੋਰੈਂਟ ਬਣਿਆ ਹੋਇਆ ਛੋਟਾ ਜਿਹਾ, ਪਰ ਬਣਾਇਆ ਬੰਦੇ ਨੇ ਬਹੁਤ ਵਧੀਆ ਸੀ ਖਾਣਾ। ਸੌਰੀ ਬਾਈ ਨੂੰ। ਇਹ ਸਕੂਨ ਰੈਸਟੋਰੈਂਟ, ਰੀਠਾ ਰੋਡ, ਬੰਗਾ, ਕਮਲੇਖ ਕਮਲੇਖ। ਹਾਂਜੀ, ਚੱਲੀਏ ਫਿਰ। ਚਲੋ।
ਕਾਕਾ ਕੋਫੇ ਕੀ ਟੋਫੀ।
ਖੋਪੇਗੀ, ਚਲ।
ਉੱਤਰਾਖੰਡ ਗ੍ਰਾਮੀਣ ਬੈਂਕ ਸ਼ਾਖਾ ਦੇਵੀਧੁਰਾ। ਬੰਦਾ ਰਹਿ ਗਿਆ ਆਪਣਾ ਇੱਕ ਪਿੱਛੇ, ਜਿਹੜੀ ਆਪਣਾ ਮੋਟਰਸਾਈਕਲ ਸੀ 100। ਤਾਂ ਇੱਕ ਵਾਰੀ ਤਾਂ ਰਸਤੇ 'ਚ ਮੀਂਹ ਵੀ ਆ ਗਿਆ, ਹੋ ਗਿਆ ਸੀ ਵੀ ਨਹੀਂ ਬਈ ਮੁਸ਼ਕਲ ਹੋ ਜਾਊਗਾ ਜਾਣਾ, ਮੀਂਹ ਭਿੱਜ ਜਾਣਾ ਮੀਂਹ 'ਚ। ਤੇ ਠੰਡ ਵੀ ਕਾਫੀ ਸੀ, ਲੱਗੀ ਬਹੁਤ ਹੈ ਠੰਡ, ਪਰ ਰਹਿ ਗਿਆ ਬੱਚੋ। ਹੁਣ ਇੱਥੇ ਤਾਂ ਮੀਂਹ ਪਿਆ ਤਾਂ ਹੋਇਆ, ਪਰ ਪਹਿਲਾਂ ਦਾ ਕਾਫੀ ਟਾਈਮ ਦਾ। ਬੰਦਾ ਅੱਜ ਆਪਾਂ ਨਾਲ ਦੀ ਨਾਲ ਨਿਕਲ ਜਾਂਗੇ, ਪਿੱਛੇ ਲਗਾ ਰਹਿ ਗਿਆ ਕਾਫੀ, ਦੇਖ ਕੇ ਆਉਂਦਾ। ਮੋਟਰਸਾਈਕਲ ਸਟਾਰਟ ਖੜੇ ਰਹਿਣ ਦੇ ਨੇ, ਕਿਹੜਾ ਬੰਦ ਕਰੂਗਾ। ਹਾਂ ਹੋ ਪੁੱਛ ਗਿਆ ਹੁੰਦਾ ਇੱਕ ਵਾਰੀ। ਸਾਹਮਣੇ ਖੜਿਆ ਮੋਟਰਸਾਈਕਲ ਆਪਣਾ। ਨਹੀਂ ਸਰ, thank you. ਪੀ ਗਿਆ ਅਭੀ ਪਿੱਛੇ। ਚੀਲ ਕਿੱਥੇ ਰਹਿ ਗਈ? ਚੀਲ ਦੇ ਤਾਂ ਖੰਭ ਉੱਡ ਗਏ।
ਮੈਂ ਕਿਹਾ ਮੱਲਾ ਜੀ ਮੀਂਹ ਆ ਗਿਆ।
ਕਮਾਲ ਦੀ ਗੱਲ ਇੱਕ ਦੇਖ, ਜਦ ਮੀਂਹ ਆਇਆ ਨਾ, ਠੰਡ ਲੱਗੀ ਹੈ, ਬੰਦੇ ਦੀ ਵਾਹ ਨਹੀਂ ਰਹਿੰਦੀ ਨਾ, ਨਹੀਂ ਹੈਗੀ ਪਰਨੇ ਜਿਵੇਂ
ਪਰ ਭਰਨਾ ਹੀ ਲੱਗ
ਆ ਗਈ ਲਗਾ।
ਚੀਲ ਤਾਂ ਇੱਕੇ ਖੰਭ ਮਾ ਚੱਲ ਰਹੀ ਹੈ। ਚੀਲ ਤਾਂ ਇੱਕੋ ਖੰਭ ਮਾ ਚੱਲ ਰਹੀ।
ਕਿਹੜੇ ਦਾ?
ਇੱਕੋ ਖੰਭ ਮਾ ਚੱਲ ਰਹੀ।
ਉਹ ਆ ਗਈ ਚੀਲ।
ਚੀਲ ਕਾ ਡਰਾਈਵਰ ਚੇਂਜ ਕਰਿਆ।
ਕਾਲਾ ਲੈਣਾ ਚੀਲ ਪਾ।
ਚੀਲ ਕਾ ਇੱਕੇ ਖੰਭ ਚੱਲ ਰਿਹਾ।
ਲਿਓ ਬਰਸਾਤੀ ਬਈ ਲਿਓ। ਉਹ ਸਾਹਮਣੇ ਕੀ ਬਣਿਆ, ਸ਼ਾਇਦ ਉੱਥੇ ਨੂੰ ਜਾਣਾ ਆਪਾਂ ਹਨਾ। ਉਹ ਮੰਦਿਰ ਬਣਾਇਆ ਹੋਇਆ ਤਾਂ ਇਹ ਦੇਵੀ ਧੁਰਾ ਲਿਖਿਆ ਹੋਇਆ, ਦੇਵੀ ਦਾ ਮੰਦਿਰ ਲੱਗਦਾ ਜੀ ਉਹ ਸਾਹਮਣੇ। ਚਲੋ ਬੱਦਲ ਵੀ ਕਾਫੀ ਹੋ ਗਿਆ ਭਾਈ, ਕਾਲੇ ਚਿੱਟਾ ਹੋ ਜਾਏਗਾ ਜੇ ਮੀਂਹ ਪੈ ਗਿਆ।
ਅਮਨਦੀਪ।
ਹੈਲੋ।
ਮੈਂ ਉਹ ਜਾਣ ਕੇ ਲਿਆ ਫੋਨ ਸਾਰਾ ਲੈ।
ਆ ਵੀ ਠੀਕ ਲਿਆ ਜਾ, ਉਹ ਅੱਗੇ ਨੂੰ ਕਰਦੇ, ਇੱਧਰ ਨੂੰ ਕਿੱਥੇ ਮੈਂ ਕਰ ਰਿਹਾ, ਠੀਕ ਉਹ ਪਿੱਛੇ ਨਹੀਂ ਲੱਗੀ ਜਾ ਕਹੋ।
ਦੇ ਲਿਓ ਮੋਟਰਸਾਈਕਲ ਇਹਨਾਂ ਨੂੰ। ਇੰਨੇ ਥੱਕ ਗਏ ਜੀ ਬੰਦੇ, ਬਾਜਰੀ ਤੇ ਪੈ ਗਏ। ਆ ਜਾਓ, ਆੜੂ ਖਾ ਲਿਓ, ਨੇ ਪਏ ਚੱਕ ਲਿਓ। ਨਹੀਂ ਨਹੀਂ, ਬਹੁਤ ਪੌਸ਼ਟਿਕ ਤੱਤ ਲੱਗੇ ਵੇ ਇਸ ਧੋਣੇ ਤੇ ਖਰਾਬ ਹੋ ਜਾ। ਚੀਜ਼ ਕਦੀ ਧੋਣੀ ਨਹੀਂ ਚਾਹੀਦੀ, ਜਾਨ ਨਹੀਂ ਆਉਂਦੀ। ਉਹ ਤਾਂ ਇਸਕੇ ਹੱਥਾਂ ਮਾ ਸੜ ਗਏ, ਉਹ ਤਾਂ ਇਸਕੇ ਹੱਥਾਂ ਮਾ ਸੜ ਗਏ। ਹਾਲਤ ਖਰਾਬ ਹੋ ਗਈ ਜੀ, ਆ ਕੇ ਰੁਕਿਆ ਇੱਥੇ, ਪਾਣੀ ਪੀ ਲਈਏ ਇੱਕ ਵਾਰੀ। ਪਾਣੀ ਕੀ ਬੋਤਲ ਨਹੀਂ ਯਾਰ, नॉर्मल दे दी। ये पत्ते में क्या रखा हुआ है वो करके है जी? सिंगोड़ी कास का होता है बना है, कास का बना होता है।
पता नहीं तो अंदर का खाना चाहिए।
अच्छा, एक मिनट दे रहा हूँ पैसे। ਲੋ, ਪਾਣੀ ਪੂਣੀ ਪੀ ਲਿਆ ਆਪਾਂ। ਫਿਰ 1.5 ਤੋਂ 2 ਘੰਟੇ ਬਾਅਦ ਬ੍ਰੇਕ ਲਈ ਆਪਾਂ ਲਗਾਤਾਰ ਚੱਲਦੇ ਹੋਏ। ਤੇ ਪਿੱਛੇ ਬਾਈ ਆਲੂ ਬੁਖਾਰੇ ਵੇਚਿਆ, ਪਹਿਲਾਂ ਮੈਂ ਸੇਬ ਸਮਝਿਆ, ਪਰ ਬਾਈ ਕਹਿੰਦਾ ਇਸ ਟਾਈਮ 'ਚ ਸੇਬ ਕਿੱਥੇ। ਮੈਂ ਵੀ ਕਿਹਾ ਵੀ ਬਾਈ ਗੱਲ ਤਾਂ ਤੇਰੀ ਠੀਕ ਹੈ, ਪਰ ਆਪਾਂ ਉਹ ਤੋਂ 50 ਕੁ ਰੁਪਏ 'ਚ ਲਏ ਦੋ, ਆਪਾਂ ਨਾਲ ਦੀ ਨਾਲ ਖਾ ਲਏ। ਹੁਣ ਇਹ ਵੀ ਉਹ ਆਪਾਂ ਲਾ ਲਓ ਘੰਟਾ 2 ਘੰਟਾ ਭੁੱਖ ਦੀ ਮੰਨ ਲਾ ਲਓ ਲੋੜ ਨਹੀਂ ਰੋਟੀ ਦੀ, ਚਾਹੇ ਨਾ ਵੀ ਮਿਲੇ, ਆਪਣੇ ਬੈਗ 'ਚ ਪਏ ਨੇ, ਜੇ ਕਿਤੇ ਭੁੱਖ ਲੱਗੀ ਆਪਾਂ ਫੇਰ ਚੱਕਦੇ ਹਾਂ ਕੰਮ ਨੂੰ। ਬਾਕੀ ਇਹ ਵੀ ਨਹੀਂ, ਇਹ ਤਾਂ ਵੈਸੇ ਬੈਠੇ, ਪਰ ਰਸਤੇ 'ਚ ਬੈਠੇ ਬਹੁਤ ਸੀ ਸਮਾਨ ਵੇਚਣ ਵਾਲੇ। ਤਾਂ ਮਾਤਾ ਤੇ ਵੈਸੇ ਬੈਠੀ ਆ ਵਿਚਾਰੀ, ਡੋਲੂ ਲਈ ਫਿਰਦੇ ਆ ਚਾਹ ਦਾ, ਕੰਮ ਕਾਰ ਤੇ ਆਈ ਹੋਣੀ ਵਿਚਾਰੀ। ਆ ਜਾ ਬਈ ਆ ਜਾ, ਬਾਹਰ ਨੇ ਪਿੱਛੇ ਰੱਖ। ਸ਼ਹਿਰ ਆ ਗਿਆ ਇਹ।
ਸ਼ਾਇਦ ਨਹੀਂ ਪਤਾ ਲੱਗਿਆ, ਪਰ ਯੂਪੀ ਨੰਬਰ ਦੀਆਂ ਗੱਡੀਆਂ ਬਹੁਤ ਖੜੀਆਂ ਨੇ ਤੇ ਹੋਟਲ ਵਗੈਰਾ ਵੀ ਬਹੁਤ ਨੇ। ਕੋਈ ਤਾਂ ਕਾਰਨ ਹੈ ਇੱਥੇ, ਜਾਂ ਤਾਂ ਕੋਈ ਘੁੰਮਣ ਫਿਰਨ ਦਾ ਬਣਿਆ ਹੋਊਗਾ ਮੰਦਿਰ ਵਗੈਰਾ ਕੁਛ ਹੈ ਨਾ, ਕਮਗੜਾ ਕੁਛ ਆ ਗਿਆ ਲਿਖਿਆ ਹੋਇਆ, ਲਮਗੜਾ। ਲਮਗੜਾ ਪਹੁੰਚ ਗਏ ਜੀ। ਤੇ ਯੂਪੀ ਨੰਬਰ ਗੱਡੀਆਂ ਬਹੁਤ ਖੜੀ ਸੀ ਪਿੱਛੇ, ਹੋਟਲ ਵੀ ਨੇ ਇੱਥੇ। ਬਾਕੀ ਅਲਮੋੜਾ ਜ਼ਿਲ੍ਹੇ ਦੇ ਪਿੰਡ ਦਾ ਪਿੰਡ ਹੈ ਇਹ, ਅਲਮੋੜਾ ਜ਼ਿਲ੍ਹਾ ਪੈਂਦਾ ਇਹਨੂੰ। ਠੀਕ ਹੈ, ਸ਼ਹਿਰ ਛੋਟਾ ਵੀ ਨਹੀਂ ਆਪਾਂ ਕਹਿ ਸਕਦੇ। ਆਹ ਪਤੰਦਰ ਜਲੇਬੀਆਂ ਕੱਢੀ ਫਿਰਦਾ ਹੋਟਲ ਵਾਲਾ। ਕਾਲੇ ਹੀ ਆੜੂ ਖਾ ਲੈ ਹੀ। ਇਹ ਕਿਆ ਬਣ ਗਿਆ?
ਤਾਲੀਬਾਨੀ।
ਤਾਲੀਬਾਨੀ। ਠੀਕ ਹੈ। ਦੂਜੇ ਵਿਆਹ ਵਾਲੇ ਮਿਲੇ ਜੀ ਆਪਾਂ ਨੂੰ ਹੁਣ, ਪਹਿਲਾਂ ਮਿਲੀ ਗੱਡੀਆਂ ਤੇ ਹੁਣ ਤੇ ਬਾਕੀ ਰਹਿੰਦੇ ਕਈ ਪਤੰਦਰ ਮੋਟਰਸਾਈਕਲਾਂ ਤੇ ਐਕਟਿਵਾ ਤੇ ਆ ਰਹੇ ਆ ਕੋਟ ਪੈਂਟ ਪਾ ਕੇ। ਸ਼ਾਇਦ ਹੁਣ ਅੱਗੇ ਤੋਂ ਆਉਣਗੇ, ਮੈਂ ਦੇਖਿਆ ਆਪਾਂ ਉਹਨਾਂ ਨੂੰ ਆਉਂਦਿਆਂ ਨੂੰ। ਨਹੀਂ, ਪਹਿਲਾਂ ਨਿਕਲ ਕੇ ਹਟੇ ਆ, ਤਾਂ ਵੀਡੀਓ ਚਾਲੂ ਨਹੀਂ ਸੀ ਕੈਮਰਾ ਆਪਣਾ। ਵੀ ਆਉਣਾ ਕੋਈ ਨੇੜੇ ਤੇੜੇ ਇੱਥੇ। ਬਾਕੀ ਪਹਿਲਾਂ ਇੱਕ ਵਾਰੀ ਥੱਲੇ ਉਤਰ ਗਏ ਪਹਾੜ ਤੋਂ, ਹੁਣ ਫੇਰ ਚੜ੍ਹਾਈ ਤੇ ਆ ਜੀ ਦੁਬਾਰ ਤੋਂ। ਆਹ ਤਾਂ ਸਵੇਰ ਦਾ ਹੀ ਕੰਮ ਚੱਲ ਰਿਹਾ। ਅਲਮੋੜਾ ਬਾਜ਼ਾਰ 8 ਕਿਲੋਮੀਟਰ, ਜਾਗੇਸ਼ਵਰ ਧਾਮ 35 ਕਿਲੋਮੀਟਰ। ਇੱਧਰੋਂ ਦੱਸ ਰਿਹਾ ਜੀ ਆਪਾਂ ਨੂੰ ਆਪਣਾ ਨੈਟ। ਤੇ ਅਲਮੋੜਾ ਤਕਰੀਬਨ ਆਪਾਂ ਪਹੁੰਚ ਗਏ ਸ਼ਹਿਰ 'ਚ। ਵੈਸੇ ਨਾ ਕਾਫੀ ਦੂਰੋਂ ਦਿਖ ਰਿਹਾ ਸੀ ਅਲਮੋੜਾ, ਹੁਣ ਦਿਖਾਉਂਗਾ, ਕੈਮਰੇ ਦਿਖਾਉਂਦਾ ਹੁਣ ਤੁਹਾਨੂੰ। ਪਹਿਲਾਂ ਬਹੁਤ ਦੂਰ ਤੋਂ ਮੈਂ ਜਦੋਂ ਨਾ ਬਾਈਕ ਲਾ ਲਓ, ਸਾਹਮਣੇ ਵਾਲੇ ਉਹਨਾਂ ਪਹਾੜੀਆਂ ਤੇ ਸੀ ਜਦ ਆਪਾਂ ਸਾਹਮਣੇ ਉਹਨਾਂ ਜਦ ਦਿਖਦਾ ਸੀ। ਆਹ ਆ ਰਿਹਾ ਜੀ ਦੇਖੋ, ਮੈਂ ਤੁਹਾਨੂੰ ਅਲਮੋੜਾ ਗਿਆ ਸੀ, ਅਲਮੋੜਾ ਨਹੀਂ, ਇਹ ਧਾਰਾ ਨੌਲਾ, ਧਾਰਾ ਨੌਲਾ। ਚਲੋ 15 ਕੁ ਮਿੰਟ ਵੇਟ ਕਰਕੇ 10 ਕੁ ਆਪਣੇ ਬੰਦੇ ਵੀ ਆ ਗਏ ਇੰਨੇ ਚ, ਪਿੱਛੇ ਰਹਿ ਗਏ ਸੀ। ਘਰਾਂ ਦੀ ਕਮਾਲ ਹੈ ਪਾਈ ਹੋਈ, ਦੇਖੋ ਉੱਪਰ ਕਿੰਨਾ ਕੰਸਟਰਕਸ਼ਨ ਕਰਿਆ ਹੋਇਆ ਕੰਮ। ਚਲੋ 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 ਚਲੋ, ਖੜ ਜਾ ਵੀ ਬੱਸ ਵਾਲਿਆ।
ਸਾਈਡ ਔਖੀ ਹੈ ਮਿਲਦੇ ਇੱਥੇ ਬਾਜ਼ਾਰ 'ਚ। ਕਿਉਂ ਜਿੰਨਾ ਕੁ ਬਾਜ਼ਾਰ ਹੈ ਨਾ, ਸਾਰਾ ਸੜਕ ਤੇ ਆਇਆ ਹੋਇਆ ਆ ਗੱਡੀਆਂ ਵਾਲੇ। ਉਹ ਜਾਮ ਮਿਲੂਗਾ, ਮਿਲੂਗਾ ਬਾਈ, ਸਮਾਂ ਬਹੁਤ ਲੱਗ ਜਾਮ ਨਾ ਮਿਲੇ ਹਨਾ। ਹੁਣ ਤਾਂ ਨੈਟ ਵੀ ਬੰਦ ਹੋ ਗਿਆ, ਕਦੇ ਪਿੱਛੇ ਦਿਖਾ ਰਿਹਾ, ਕਦੇ ਅੱਗੇ। ਹੁਣ ਤਾਂ ਦੇਖੀ ਜਾਊਗੀ ਕੀ ਬਣਦਾ। ਕਦੇ ਅਲਮੋੜਾ ਪਹੁੰਚੀਏ। ਹੁਣ ਚੱਲਦਾ ਵਿਆਹ ਦਾ ਪ੍ਰੋਗਰਾਮ ਕਿਸੇ ਦਾ।
ਘੰਟਾ ਕੁ ਹੋਰ ਚਲੇ, ਰਸਤੇ ਜਾ ਕੇ ਖੜਨਾ ਪੈ ਗਿਆ ਜੀ, ਕਿਉਂਕਿ ਬੰਦੇ ਰਹਿ ਗਏ ਆਪਣੇ ਪਿੱਛੇ। ਬਾਕੀ ਗਰਮੀ ਮਹਿਸੂਸ ਹੋ ਰਹੀ ਹੈ ਇੱਥੇ ਹੁਣ, ਕਿਉਂਕਿ ਇਹ ਆਪਾਂ ਨਾ ਪਹਿਲਾਂ ਪਹਾੜ ਨਾਲੋਂ ਬਹੁਤ ਉਚਾਈ ਤੇ ਸੀ, ਹੁਣ ਥੱਲੇ ਆ ਗਏ। ਤੇ ਰਾਹ ਬਾਕੀ ਨਵੇਂ ਨੇ ਆਪਣੇ ਵਾਸਤੇ। ਆਪਣੇ ਕੀ 99% ਜਿਹੜੇ ਪੰਜਾਬ ਜਾਂ ਹਰਿਆਣੇ ਵਾਲੇ ਨੇ, ਉਹ ਇਸ ਰਸਤੇ ਨੂੰ ਨਹੀਂ ਜਾਣਦੇ, ਇਹ ਸ਼ਰਤੀਆ ਲਾਓ ਹੈ, ਕਿਉਂਕਿ ਇਹ ਯੂਪੀ ਦੇ ਬਾਰਡਰ ਤੋਂ ਚੱਲ ਕੇ ਸਿੱਧਾ ਹੇਮਕੁੰਟ ਸਾਹਿਬ ਜਾ ਕੇ ਪਹੁੰਚਦਾ ਉੱਤਰਾਖੰਡ 'ਚ। ਨਾਲੇ ਨਾਨਕ ਮਾਤਾ, ਉਹ ਤੋਂ ਬਾਅਦ ਰੀਠਾ ਸਾਹਿਬ, ਇਹ ਉੱਤਰਾਖੰਡ 'ਚ ਹੀ ਨੇ। ਤੇ ਉਹ ਤੋਂ ਬਾਅਦ ਹੁਣ ਆਪਾਂ ਲਾ ਲਓ ਇਸ ਰਸਤੇ ਦੇ ਵੀ ਉੱਤਰਾਖੰਡ ਦਾ ਰਸਤਾ ਹੀ ਹੈ, ਹੇਮਕੁੰਟ ਸਾਹਿਬ ਨੂੰ ਜਾ ਰਹੇ ਹਾਂ, ਪਤਾ ਹੀ ਹੈ ਤੁਹਾਨੂੰ, ਰਸਤਾ ਬਿਲਕੁਲ ਨਵਾਂ ਤੇ ਵਧੀਆ।
ਚਲ ਹਾਂ, ਖੱਚਰ ਅੱਗੇ ਅੱਗੇ। ਉਹ ਕਹਿੰਦਾ ਵੀ ਇੱਥੇ ਇਹੀ ਪ੍ਰੋਗਰਾਮ ਕੰਮ ਸ਼ੁਰੂ ਕਰ ਦੇਣਾ ਆਪਾਂ। ਉਹ ਆਰਾਮ ਨਾਲ ਬਾਈ, ਸਾਨੂੰ ਤਾਂ ਕਹਿੰਦੇ ਵੀ ਕੁਛ ਨਹੀਂ, ਅਸੀਂ ਸਾਡੇ ਨਾਲ ਚੁੱਪ ਮਾਰ ਦਿਓ। ਤੇ ਉਹ ਤੇਰੀ ਬਚ ਗਿਆ, ਬਚੋ ਹੋ ਗਿਆ, ਪਤਾ ਨਹੀਂ ਗਿਰੇ ਗਏ ਯਾਰ ਕਿਵੇਂ। ਉਹ ਦਰਖਤ ਦੇਖੋ ਕਿੰਨਾ ਸੋਹਣਾ ਆਹ ਫੁੱਲ ਜਿਹੇ ਡਿੱਗੇ ਹੋਏ ਨਾ, ਆਹ ਜਾਮਣੀ ਦੇ ਕਲਰ ਦੇ ਆ। ਆਹ ਦੇਖੋ ਸਾਹਮਣੇ, ਜੇ ਵੀਡੀਓ ਚ ਆ ਰਿਹਾ ਤਾਂ ਆਹ ਦੇਖੋ ਕਿੰਨੇ ਸੋਹਣਾ ਮਤਲਬ ਫੁੱਲ ਜਿਹਾ ਹੋਇਆ ਦਰਖਤਾਂ ਤੇ। ਕਹਿੰਦੇ ਵੀ ਮੰਜ਼ਿਲ ਤੇ ਤਾਂ ਮਤਲਬ ਪਹੁੰਚ ਜਾਂਦਾ, ਅਸਲੀ ਆਨੰਦ ਰਸਤੇ 'ਚ ਆਉਂਦਾ ਦੇਖਣ ਦਾ। ਨਹੀਂ ਤਾਂ ਇਹ ਵੀ ਜਿੱਥੇ ਜਾਣਾ ਆਪਾਂ ਉੱਥੇ ਜਾ ਕੇ ਹੋਟਲ ਲੈ ਲਾਂਗੇ, ਰੋਟੀ ਪਾਣੀ ਖਾ ਕੇ ਆਪਣਾ ਸੋ ਜਾਂਗੇ। ਇਹ ਨਜ਼ਾਰੇ ਦੇਖਣ ਦੇ ਹੁੰਦੇ ਆ। ਵਾਹ, ਬਹੁਤ ਸੋਹਣੇ ਫੁੱਲ ਨੇ ਬਾਈ। ਇਹ ਪਿੱਛੇ ਵੀ ਆਇਆ ਸੀ ਦਰਖਤ ਪਰ ਜਦ ਟਾਈਮ ਕਿਤਾ ਵੀਡੀਓ ਆਨ ਨਹੀਂ ਸੀ ਤੇ ਦਰਖਤ ਵੀ ਕੇ ਆਇਆ ਆਪਾਂ ਨੂੰ, ਮੁੜ ਕੇ ਆਇਆ ਨਹੀਂ, ਹੁਣ ਆਇਆ। ਕਿਹੜਾ ਸ਼ਹਿਰ ਆ ਗਿਆ? ਇਹਦਾ ਨਾਲ ਮੋੜਾ ਹੀ ਹੈ, ਸ਼ਹਿਰ ਦਾ ਨਹੀਂ ਪਤਾ ਕਿਹੜਾ। ਬਾਕੀ ਕੋਸਾਨੀ ਪਿਆ ਤੋਂ 29 ਕਿਲੋਮੀਟਰ, ਉਹਦੇ ਵਿੱਚ ਦੇ ਨਿਕਲਣਾ ਆਪਾਂ ਨੂੰ। ਸ਼ਹਿਰ ਹੈ ਪਤਾ ਨਹੀਂ ਪਿੰਡ ਹੈ।
ਤੈਂ ਨਹੀਂ ਖਾਏ ਚੌਲ ਬਾਈ? ਕਿਉਂ?
ਮਨਾਨ ਆ ਗਏ ਜੀ। ਇੱਥੋਂ ਰਹਿ ਗਿਆ ਕੋਈ ਕਿੰਨੇ ਕਿਲੋਮੀਟਰ ਰਹਿ ਗਿਆ ਹੁਣ?
ਨੋ ਆਈਡੀਆ ਬਾਈ।
100 ਕਿਲੋਮੀਟਰ ਜ਼ੋਰ ਲਾ ਕੇ ਹੁਣ 120 25। ਤੇ ਖਾਣਾ ਨਹੀਂ ਖਾਧਾ, ਹੁਣ ਫੌਜਾਂ ਖਾਣੇ ਕੇ ਲਈ ਹੋਈਆਂ, ਫੌਜਾਂ ਭੁੱਖੀਆਂ ਮਰ ਰਹੀਆਂ ਫਿਲਹਾਲ ਦੀ ਘੜੀ। ਹੁਣ ਕਹਿੰਦੇ ਭਾਈ ਕੁਝ ਨਾ ਕੁਝ ਖਾ ਲਓ ਪਹਿਲਾਂ। ਉਹ ਖਾ ਜਾ ਬੀਬੀ, ਕਹਿੰਦਾ ਨੈਵੀਗੇਸ਼ਨ ਵਾਲੀ ਲੱਗੀ ਕਰਨ ਹੁਣ ਵੀ ਤੁਸੀਂ ਗਲਤ ਮੁੜ ਗਏ, ਪਤਾ ਨਹੀਂ ਵੀ ਭਾਈ ਭੁੱਖ ਨੇ ਬੁਰਾ ਹਾਲ ਕਰਤਾ। ਅੱਛਾ ਦੇਖਦੇ ਹਾਂ ਕਿ ਕੁਝ ਮਿਲਦਾ ਖਾਣ ਨੂੰ ਸਾਹਮਣੇ। हाँ भाई, है रोटी राटी? चावल मिल गया है, ये तो बड़ा अच्छा होगा। हाँ भाई, जलेबियाँ तो नहीं खानी, बाद में देखेंगे। ਤਰਬੂਜ ਖਰਬੂਜੇ ਪਏ ਆ। ਸਮੇਸਪੁਰ ਆ ਗਏ ਜੀ ਤੇ ਰੁਕੇ ਬਸ ਥੋੜੇ ਜਿਹੇ ਕੰਮ ਵਾਸਤੇ ਆ। ਸਾਹਮਣੇ ਸਪਲੈਂਡਰ ਮੋਟਰਸਾਈਕਲ ਦਾ ਨਾ ਜਿਹੜਾ ਨਟ ਹੈ ਤੇਲ ਵਾਲਾ, ਉਹ ਢਿੱਲਾ ਹੋ ਗਿਆ, ਤੇਲ ਗਿਰ ਰਿਹਾ। ਤੇ ਇੱਕ ਆਪਣਾ ਕੀ ਕਹਿੰਦੇ ਆ ਸਾਇਲੈਂਸਰ ਹੈ ਜਿਹੜਾ, ਉਹਦਾ ਨਟ ਢਿੱਲਾ ਹੋ ਗਿਆ। ਹੁਣ ਬਾਈ ਕਹਿੰਦਾ ਇੰਜਣ ਕਰਾ ਲਓ, ਤੇਲ ਜਿਹੜਾ ਨਾ ਤੇਲ ਨਹੀਂ ਡਿੱਗਣਾ ਹੋਇਆ ਵਾ ਨਟ ਢਿੱਲਾ ਇੱਕ ਥੋੜਾ ਜਿਹਾ। ਕਮਾਲ ਹੈ, ਮੈਂ ਤਾਂ ਸੌਦਾ ਹੀ ਬਾਰਦੇ ਆ, ਕਿੱਦਾਂ ਵੀ ਬੰਦਿਆਂ ਨੂੰ ਬਣਾ ਲਈਏ ਪੈਸੇ ਜਿੱਦਾਂ ਹੀ ਬਣਦੇ ਆ। ਬਾਕੀ ਥੱਲੇ ਪੱਧਰ ਜਿਹੇ ਏਰੀਆ 'ਚ ਆ ਗਏ ਹੁਣ, ਬਹੁਤੀ ਉਚਾਈ ਤੇ ਨਹੀਂ, ਜਿਸ ਕਰਕੇ ਨਾ ਹੁਮਸ ਬਹੁਤ ਹੈ ਇੱਥੇ ਵਧੀਆ ਹੋਈ। ਜਦ ਪਹਾੜੀ ਦੇ ਉੱਪਰ ਜਾਂਦੇ ਆ ਫਿਰ ਤਾਂ ਠੰਡਕ, ਮਤਲਬ ਠੰਡਾ ਹੋ ਜਾਂਦਾ ਮੌਸਮ, ਥੱਲੇ ਗਰਮੀ ਹੈ ਜੀ। ਯਾਮਾ बताओ, मारो सौदा भी पल्सर लेना ਨਵਾਂ ਕਿ ਯਾਮਾ ਲੈਣਾ ਹੈ?
ਚਾਬੀ ਲਾ ਕੇ ਚੱਲਣੇ ਵਾਲੇ ਆ।
हाँ भाई, दस तो ला चाबी है।
ਤੇਰਾ ਚਾਬੀ ਨਵਾਂ ਪਿਆ।
मैं कह रहा जी कमी नहीं है, देख कोई डेंट नहीं है, कोई कलर नहीं है, ਸਾਰਾ ਕੁਝ ਨਵਾਂ ਪਿਆ, ਕੋਈ ਉਹ ਨਹੀਂ ਅੱਗੇ ਲਾਈਟ ਘਰੀਟ ਵੀ ਹੋਵੇਗੀ। ਬਿਲਕੁਲ ਦੇਖੋ ਨਵੀਂ ਹੈ, ਸਾਰਾ ਸਮਾਨ ਨਵਾਂ ਬਾਈ। GPS ਲੱਗ ਰਿਹਾ, ਇੰਜਣ ਦੇਖੋ, ਅਨਟੱਚ ਇੰਜਣ ਦੇਖੋ, ਹਵਾ ਵਾਸਤੇ ਹੀ ਛੱਡਿਆ ਵਾ।
ਮਾਰਾ ਖਾ ਲੈ ਤੂੰ। ਬਾਜ ਬਣਾ ਦਿਆ ਸੀ। ਇਹ ਨਾ ਦੌੜੀ ਜਾ ਰਹੀ ਹੈ।
ਕਿੱਥੇ ਦੌੜੀ ਜਾ ਰਹੀ ਹੈ? ਦੇਖਿਆ ਹੀ ਨਹੀਂ, ਧਿਆਨ ਹੀ ਨਹੀਂ ਕਰਿਆ ਜਦ ਆਪਾਂ ਉੱਥੋਂ ਤੁਰੇ ਆ ਨਾ। ਮੈਂ ਤਾਂ ਐ ਵੀ ਗੋਬਰੋ ਠੀਕ ਹੈ, ਇਹਦਾ ਨਾ ਜਿਹੜਾ ਮਾਊਂਟ ਹੈ ਉਹ ਇਹ ਕੰਮ ਕਰ ਨਹੀਂ ਰਿਹਾ ਅਸਲ 'ਚ ਚੰਗੀ ਤਰ੍ਹਾਂ। ਤੇ ਐਮਸੀਲ ਮੈਂ ਇੱਥੇ ਮੈਂ ਕਹਿੰਦਾ ਵੀ ਘੱਟੋ ਘੱਟ 10 ਜਗ੍ਹਾ ਤੇ ਪੁੱਛ ਲਈ, ਐਮਸੀਲ ਨਹੀਂ ਮਿਲ ਰਹੀ ਆਪਾਂ ਨੂੰ। ਹੁਣ ਕਰਿਆ ਤਾਂ ਹੈ, ਧਿਆਨ ਰੱਖਣਾ ਪੈਣਾ ਹੁਣ ਵੀ ਇਹਦਾ ਵੀ ਜਿਹੜਾ ਵੈਸੇ ਪਹਿਲਾਂ ਮੈਂ ਦੱਬਦਾ ਆ ਰਿਹਾ ਸੀ ਇਹਨੂੰ, ਚਲੋ ਦੇਖੀ ਜਾਊਗੀ ਹੁਣ ਤਾਂ। ਪੁੱਛਾਂਗੇ ਜੇ ਨਾ ਕਿਤੇ ਸ਼ਹਿਰ 'ਚ ਜਾ ਕੇ ਤਾਂ ਕਰਨ ਪ੍ਰਯਾਗ ਜਾ ਕੇ ਜੇ ਐਮਸੀਲ ਮਿਲਦੀ ਹੈ ਤੇ ਲੋੜ ਹੀ ਨਹੀਂ ਪੈਂਦੀ ਐਮਸੀਲ ਦੀ, ਆਪਣੇ ਜ਼ਿਆਦਾ ਪੈਂਦੀ ਹੈ ਨਾ, ਆਪਣੇ ਤਾਂ ਆਮ ਮਿਲ ਜਾਂਦੀ ਹੈ। ਤੇ ਦੋ ਤਿੰਨ ਵਾਰੀ ਤਾਂ ਦੋ ਤਿੰਨ ਵਾਰੀ ਆ, ਮਤਲਬ ਪੰਜ ਤੋਂ ਛੇ ਵਾਰੀ ਪੁੱਛ ਲਿਆ, ਨਾ ਜੀ ਇੱਥੇ ਨਹੀਂ ਮਿਲਦੀ, ਨਾ ਜੀ ਇੱਥੇ ਨਹੀਂ ਮਿਲਦੀ। ਕਮਾਲ ਹੈ ਯਾਰ। ਕਰਨ ਪ੍ਰਯਾਗ ਆ ਗਏ ਜੀ ਆਪਾਂ, ਕਰਨ ਪ੍ਰਯਾਗ ਪਹੁੰਚ ਗਏ ਜੀ। ਟਾਈਮ ਕਾਫੀ ਲੱਗਿਆ, ਸਮਾਂ ਲਾ ਲਓ ਤੁਸੀਂ 9 ਤੋਂ 9.5 ਘੰਟੇ, 10 ਘੰਟੇ ਦੇ ਕਰੀਬ ਹੀ ਲੱਗਿਆ ਸਮਾਂ। ਤੇ ਜਿਹੜਾ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ ਨਾ ਨਦੀ ਉਧਰ ਵਾਲੀ, ਉਹ ਵਾਲੀ, ਉਹ ਹੈ ਅਲਕਨੰਦਾ। ਤੇ ਜਿਹੜੀ ਇੱਧਰੋਂ ਆ ਰਹੀ ਹੈ ਇਹ ਹੈ ਕੋਈ ਭਿੰਡਾਰ ਪਤਾ ਨਹੀਂ ਇਸ ਨਾਮ ਤੋਂ, ਤੇ ਇਕੱਠੀਆਂ ਹੋ ਕੇ ਜਾ ਰਹੀਆਂ ਨੇ ਥੱਲੇ ਨੂੰ। ਤੇ ਥੱਲੇ ਲਾ ਲਓ ਤੁਸੀਂ ਵੀ ਅਲਕਨੰਦਾ ਤੁਹਾਨੂੰ ਪਤਾ ਹੀ ਹੈ ਨਾ ਕਿੱਥੇ ਮਤਲਬ ਸੰਗਮ ਹੁੰਦਾ ਅਲਕਨੰਦਾ ਦਾ, ਜਾ ਕੇ ਗੰਗਾ ਬਣਦੀ ਹੈ ਜਿੱਥੇ ਜਾ ਕੇ। ਤੇ ਫਿਲਹਾਲ ਕਰਨ ਪ੍ਰਯਾਗ 'ਚ ਖੜੇ ਆ ਜੀ। ਹੁਣ ਆਪਣੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। ਕੱਲ ਟਾਈਮ ਨਾਲ ਨਿਕਲਾਂਗੇ ਤੇ ਚੜ੍ਹਾਈ ਵੀ ਜਿਹੜੀ ਗੋਬਿੰਦ ਘਾਟ ਦੀ ਹੈ ਉਹ ਕੱਲ ਸ਼ੁਰੂ ਕਰ ਦੇਣੀ ਹੈ ਕਿਸੇ ਵੀ ਹਾਲ 'ਚ। ਨਾ ਤਾਂ ਹੈ ਜੀ ਤੇਲ ਨਹੀਂ ਲਾਇਆ ਤੇ ਵੀਡੀਓ the and ਲੱਗੇ ਸੀ ਕਰਨ, ਪਰ ਉਹਦੇ ਇੱਕ ਯਾਦ ਆਈ ਹੈ ਨਾ ਜਿਹੜੇ ਪੁਲ ਤੇ ਫਿਰ ਰਹੇ ਹੁਣ ਆਪਾਂ, ਇੱਥੇ ਜੇ ਮਾੜੀ ਜਿਹੀ ਵੀ ਧਮਕ ਪੈਂਦੀ ਹੈ ਹਿੱਲਦਾ ਬਹੁਤ ਆ, ਡਰ ਲੱਗਦਾ ਬਹੁਤ ਜ਼ਿਆਦਾ। ਪਰ ਤੁਹਾਨੂੰ ਚੈੱਕ ਕਰਾਂਦਾ ਇਹ ਵਾਲਾ ਪੁਲ ਜੀ, ਇਹ ਛੋਟਾ ਬਣਿਆ ਹੋਇਆ ਜਾਣ ਵਾਸਤੇ। ਇਹ ਕਰਨ ਪ੍ਰਯਾਗ ਦਾ ਤੇ ਸਾਹਮਣੇ ਆਪਣਾ ਇਹ ਹੋਟਲ ਹੈ ਜੀ, ਇਹ ਵਾਲਾ ਸ੍ਰੀ ਕ੍ਰਿਸ਼ਨਾ ਪੈਲਸ। ਬਾਕੀ ਦੇਖਦੇ ਹਾਂ, ਪਹਿਲਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨੇ ਆ, ਉਹ ਤੋਂ ਬਾਅਦ ਦੇਖਦੇ ਹਾਂ ਕੇਦਾਰਨਾਥ, ਬਦਰੀਨਾਥ ਕਿਤੇ ਕਿਤੇ ਜਾ ਹੁੰਦਾ ਹੈ, ਕਿਉਂਕਿ ਆਪਾਂ ਪੂਰਾ ਇਹ ਘੁੰਮਣਾ ਹੋਣਾ ਉੱਤਰਾਖੰਡ, ਇਸੇ ਕੰਮ ਤੇ ਆ।